ਹਾਂ, ਇੱਕ ਦੇ 22 ਕਿੱਲੇ ਸੀ, 5 ਕਿੱਲੇ ਉੱਤੇ ਸੀ ਆਪਣੇ, ਕੀ ਕਹਿੰਦੇ ਆ, ਧਰਮਪੁਰੇ।
ਹੋ ਗਿਆ।
ਹਾਂਜੀ।
ਹੂੰ, ਸਹੀ ਆਈ ਆ ਜਿੱਤਿਆ।
ਸਹੀ ਹੈ।
ਹਾਂ।
ਹਾਂ।
ਉੱਤੇ ਚੜਾ ਕੇ ਵੇਖ ਲਿਆ ਸੀ ਬੈਰਿੰਗ? ਹੂੰ।
ਬੈਰਿੰਗ ਜੇ ਪੱਟਣਾ ਉਹਦੇ ਚ।
ਕਿਹਦੇ ਚੋਂ?
ਪੁਰਾਣੇ ਚ।
ਪੱਟ ਰਾਮ ਲਾਲ, ਬੈਰਿੰਗ ਪੱਟ ਉਹਦੇ ਚੋਂ।
ਆਹ ਥੱਲੇ ਦੋ ਨਟ।
ਮਾੜੀ ਮਾੜੀ ਜਿਹੀ ਚੋਟ ਨਾਲ ਹੀ ਆ ਜਾਣਾ ਕਿਤੇ, ਉਹ ਤਾਂ ਜੱਡ ਜਾ ਖਿੱਚਦੇ ਪੂਰਾ ਹੀ ਲੈ ਆਇਆ, ਨਹੀਂ ਤੇ ਪਾ ਦਾ ਨਵਾਂ।
ਜੁਗਾੜ ਕਪਲੀਨ ਆ।
ਹੂੰ।
ਕਪਲੀਨ ਆ ਜੁਗਾੜ।
ਕਬਲੀਨ ਆ, ਆਪਣੇ ਤੇ ਜੁਗਾੜ ਹੀ ਹੁੰਦੇ ਪੰਜਾਬੀਆਂ ਦੇ। ਜੁਗਾੜ ਕਰਤਾ ਬਈ। ਹੂੰ।
ਲਾਤਾ ਫਿਰ ਜੁਗਾੜ।
ਹੈਂ?
ਲਾਤਾ ਫਿਰ ਜੁਗਾੜ।
ਲਾਤਾ ਜੁਗਾੜ।
ਉਹ।
ਹੌਲੀ ਹੌਲੀ ਮਾਰੀ ਜਾ, ਸੱਟ ਬਾਹਰ ਆ ਜਾਣਾ। ਮਾੜਾ ਹੀ ਹੁੰਦਾ ਜੱਡ ਜਿਹਾ ਇਹਦਾ। ਗਰੀਸ ਦਾ ਭਰ ਲਈ ਇਹਨੂੰ।
ਸਿਰਿੰਜ ਲਿਆਓ।
ਸਿਰਿੰਜ ਨਹੀਂ, ਗਰੀਸ ਕਰਨਾ ਹੀ ਆ ਜਾਣਾ। ਇੱਥੇ ਮਾੜਾ ਰੇਗ ਮਾਰ ਲਾ ਲਈ ਆ ਜਿਹੜੇ ਤੇ ਨਵੇਂ ਤੇ।
ਹਾਂ, ਨਹੀਂ।
ਚੜਾ ਕੇ ਵੇਖਿਆ ਬੈਰਿੰਗ?
ਬੈਰਿੰਗ ਤੇ ਨਹੀਂ ਚੜਾ ਕੇ ਵੇਖਿਆ, ਬਾਕੀ ਜਾਊ ਸਹੀ।
ਹੂੰ।
ਜਾਊਗਾ ਸਹੀ। ਪਹਿਲਾਂ ਗਰੀਸ,
ਲਾ ਲਾ ਮਾੜਾ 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 ਰੇਗ ਮਾਰ ਲਾ ਲਾ।
ਪਹਿਲਾਂ ਕੱਲੇ 'ਚ ਗਰੀਸ ਭਰਨਾ ਸੀ ਰੱਖ ਕੇ ਨਾ ਥੱਲੇ ਗੱਤੇ ਤੇ।
ਹੂੰ, ਗਰੀਸ ਭਰ ਦੇ।
ਦੱਸ ਇਹਨੂੰ ਜਾਚ।
ਕੱਢ ਲਾ ਬਾਹਰ ਇਹਨੂੰ।
ਜੀਤਿਆ, ਜਾਚ ਦੱਸ ਇਹਨੂੰ।
ਜਾ ਦੱਸ ਦਿੰਦੇ।
ਦੱਸ ਜਾਚ ਗੱਤੇ ਤੇ ਕਿਵੇਂ ਗਰੀਸ।
ਇੱਥੇ ਗੱਤੇ ਤੇ ਰੱਖ ਲਾ। ਬੈਰਿੰਗ ਰੱਖ ਲਾ ਗੱਤੇ। ਲੈ ਫੁੱਟ ਕੇ ਤੇ ਰੱਖ ਲਈ ਗੱਤਾ।
ਹੋਰ।
ਆਪਦਾ ਹਾਂ ਗੱਤਾ।
ਆਹ ਦਿੱਤਾ ਜੀ ਵਿਸ਼ਾਲ ਕੰਪਨੀ ਨੇ ਗਰੀਸ ਕਰਨ ਵਾਸਤੇ। ਹਾਂ, ਇੱਦਾਂ ਸੁਰਾਖ ਦਿੱਤਾ।
ਜਿੱਧਰ ਬੈਰਿੰਗ ਨੂੰ ਆ ਜਾਂਦੀ ਹੈ।
ਹਾਂਜੀ, ਸਿੱਧੀ ਬੈਰਿੰਗ ਨੂੰ ਇੱਥੇ ਨਿੱਪਲ ਕੱਸੀ ਜਾਂਦੀ, ਪੈਪ ਥੱਲੜੇ ਪਾਸੇ ਲਿਜਾ ਕੇ ਕੱਸ ਦਿਓ।
ਅੱਛਾ, ਠੀਕ ਹੈ।
ਬਹੁਤ ਵਧੀਆ ਜੁਗਾੜ ਲਾਇਆ ਇਹਨਾਂ ਨੇ, ਬੜਾ ਸਿੰਪਲ ਤੇ ਸੌਖਾ ਕੰਮ ਕੀਤਾ।
ਵਿਸ਼ਾਲ ਵਾਲਿਆਂ ਨੇ।
ਹਾਂਜੀ, ਵਿਸ਼ਾਲ ਕੰਪਨੀ ਨੇ।
ਹੁਣ ਗਰੀਸ ਭਰਦੇ ਫਿਰ ਕਿਵੇਂ ਭਰੇਗਾ?
ਹੁਣ ਇੱਕ ਵਾਰੀ ਭਰ ਦਿੰਨੇ ਆ, ਗਾਂਹ ਬਾਅਦ ਚ ਲਾ ਦਿਆਂਗੇ ਤੇ ਨਿੱਪਲ ਪੈਪ ਲਾ ਦਾਂਗੇ ਜੀ। ਇੱਧਰ ਇਹਨਾਂ ਨੇ ਗੁਰੂਆਂ ਨੇ ਗਰੀਸ ਹੀ ਬੈਰਿੰਗ ਹੀ ਗਰੀਸ ਲੈਸ ਦੇ ਤੇ ਨਿੱਪਲਾਂ ਕਿੱਥੇ ਲਾਉਣੀਆਂ ਸੀ। ਕੰਮ ਹੀ ਨਿਬੇੜਤਾ ਨਿੱਪਲਾਂ ਵਾਲਾ ਜੀ, ਗਰੀਸ ਹੀ ਨਹੀਂ ਹੁੰਦਾ ਕਿਤੇ। ਚੱਕ ਹੀ ਲਿਆ ਤੇ ਫਿਰ ਚਲੋ
ਕੌਣ ਘੁਮਾ? ਮੈਨੂੰ ਲੱਗਦੀ ਬਾਹਰ ਆਈ ਜਾਂਦੀ ਹੈ।
ਜਾਂਦੀ ਹੈ।